ਜਲੰਧਰ ਦੇ ਫਿਲੌਰ ਸ਼ਹਿਰ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਕਦੀ ਤਾਂ ਇਨਸਾਨੀਅਤ ਜਿਹੜੀ ਆ ਸ਼ਰਮਸਾਰ ਹੁੰਦੀ ਹੈ, ਫਿਰ ਉਸ ਤੋਂ ਬਾਅਦ ਸੰਵਿਧਾਨ ਦੀ ਵੀ ਜਿਹੜੀ ਹੈ ਧੱਜੀ ਉਡਾਈ ਜਾਂਦੀ ਹੈ। ਜੀ ਹਾਂ, ਮੈਂ ਗੱਲ ਕਰ ਰਿਹਾ ਫਿਲੌਰ ਸ਼ਹਿਰ ਦੀ। ਤੁਹਾਨੂੰ ਦੱਸ ਦਈਏ ਕਿ ਕੁਝ ਸਮੇਂ ਪਹਿਲੇ ਦਾ ਜਿਹੜਾ ਮਾਮਲਾ ਸੀਗਾ, ਜਦੋਂ ਪੁਲਿਸ ਪ੍ਰਸ਼ਾਸਨ ਨੇ ਨਾਬਾਲਗ ਲੜਕੀਆਂ ਦੇ ਨਾਲ ਜਿਹੜਾ ਸ਼ੋਸ਼ਣ ਕੀਤਾ ਸੀਗਾ ਤੇ ਪੁਲਿਸ ਪ੍ਰਸ਼ਾਸਨ ਨੇ ਬਿਲਕੁਲ ਵੀ ਜਿਹੜੀ ਸੁਣਵਾਈ ਨਹੀਂ ਕੀਤੀ ਸੀ। ਉਸ ਤੋਂ ਬਾਅਦ ਜਿਹੜੇ ਆ ਕਈ ਲੋਕੀ ਜਿਹੜੇ ਆ ਉੱਠ ਕੇ ਜਿਹੜੇ ਬਾਹਰ ਆਉਂਦੇ ਆ ਘਰਾਂ ਦੇ ਵਿੱਚੋਂ, ਲੜਕੀਆਂ ਦਾ ਸਾਥ ਦਿੰਦੇ ਆ ਤੇ ਪ੍ਰਸ਼ਾਸਨ ਨੂੰ ਕਿਤੇ ਨਾ ਕਿਤੇ ਅੱਖਾਂ ਨੀਵੀਆਂ ਕਰਕੇ ਆਪਣੇ ਹੀ ਐਸਐਚਓ ਤੇ ਜਿਹੜੀ ਹੈ ਕਾਰਵਾਈ ਕਰਨੀ ਪੈਂਦੀ ਹੈ। ਅਜੇ ਉਹ ਮਾਮਲਾ ਠੰਡਾ ਹੋਇਆ ਨਹੀਂ ਸੀਗਾ ਕਿ ਪੁਲਿਸ ਪ੍ਰਸ਼ਾਸਨ ਨੇ ਹੁਣ ਸੰਵਿਧਾਨ ਦੀ ਵੀ ਜਿਹੜੀ ਧੱਜੀਆਂ ਉਡਾਉਣੀ ਸ਼ੁਰੂ ਕਰ ਦਿੱਤੀ। ਜੀ ਹਾਂ, ਪੰਚਾਇਤੀ ਥਾਵਾਂ ਤੇ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਹੁਣ ਕਬਜ਼ਾ ਕਰਨਾ ਸ਼ੁਰੂ ਕਰ ਦਿੱਤਾ। ਉਹ ਦਿਨ ਦੂਰ ਨਹੀਂ ਜਦੋਂ ਪੰਜਾਬ ਪੁਲਿਸ ਦੀ ਵਰਦੀ ਦੇ ਉੱਤੇ ਜਿਹੜਾ ਪੀਪੀ ਦਾ ਟੈਗ ਲੱਗਾ, ਉਸ ਦੇ ਉੱਪਰ ਹੁਣ ਜਿਹੜਾ ਵਾ ਗੈਂਗਸਟਰ ਦਾ ਜਿਹੜਾ ਟੈਗ ਲੱਗਣਾ ਸ਼ੁਰੂ ਹੋ ਜਾਣਾ, ਕਿਉਂਕਿ ਪ੍ਰਸ਼ਾਸਨ ਦਾ ਕੰਮ ਇਹ ਸੀਗਾ ਕਿ ਜਿਹੜੇ ਲੋਕਾਂ ਨੇ ਕਬਜ਼ੇ ਕੀਤੇ ਹੋਏ ਆ ਉਹ ਕਬਜ਼ੇ ਛਡਾਉਣ, ਬਲਕਿ ਪੰਜਾਬ ਪੁਲਿਸ ਨੇ ਆਪ ਹੀ ਜਿਹੜੇ ਹੁਣ ਕਬਜ਼ੇ ਕਰਨੇ ਸ਼ੁਰੂ ਕਰਤੇ। ਸਾਡੇ ਨਾਲ ਫਿਲੌਰ ਦੇ ਜਿਹੜੇ ਰਾਮ ਜੀ ਮੌਜੂਦ ਆ, ਗੱਲਬਾਤ ਕਰਦੇ ਆ। ਰਾਮ ਜੀ, ਕੀ ਸਾਰੀ ਗੱਲਬਾਤ ਹੋਈ ਹੈ ਜਿਹੜਾ ਤੁਸੀਂ ਅੱਜ ਇੱਥੇ ਸਾਡੇ ਕੋਲ ਆਏ ਹੈਗੇ ਹੋ? ਕਿਹੜਾ ਕਬਜ਼ਾ ਜਿਹੜਾ ਆ ਹੁਣ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਕਰ ਲਿਆ?
ਜੈ ਭੀਮ, ਜੈ ਭਾਰਤ। ਦਾਸ ਰਾਮਜੀ ਦਾਸ, ਆਗੂ ਲੋਕ ਇਨਸਾਫ ਮੰਚ ਫਿਲੌਰ ਤੋਂ। ਔਰ ਸਾਡੇ ਪਿੰਡ ਐਸਸੀ ਭਾਈਚਾਰੇ ਦੀ ਧਰਮਸ਼ਾਲਾ ਸੀ, ਜਿਸ ਤੇ ਪੁਲਿਸ ਨੇ ਧਮ ਸਾਡੇ ਸਰਪੰਚ ਨੂੰ ਤੇ ਪੰਚਾਇਤ ਨੂੰ ਧਮਕਾ ਕੇ ਇਹ ਮਤਾ ਪਵਾਇਆ ਗਿਆ।
ਇਹ ਤੁਸੀਂ ਕਹਿ ਰਹੇ ਹੋ ਧਮਕਾਇਆ ਕਿ ਪੰਚਾਇਤ ਵਾਲੇ ਕਹਿ ਰਹੇ?
ਪੰਚਾਇਤ ਵਾਲੇ ਨੇ ਪੰਚਾਇਤੀ ਜਿਹੜੀ ਸਰਕਾਰੀ ਰਜਿਸਟਰ ਹੁੰਦਾ ਉਹ 'ਚ ਮਤਾ ਪਾ ਕੇ ਦਿੱਤਾ ਕਿ ਐਸਐਚਓ ਨੇ ਧਮਕਾ ਕੇ ਸਾਨੂੰ ਮਤਾ ਪਵਾਇਆ ਕਿ ਜੇਕਰ ਇਹ ਮਤਾ ਪਾ ਕੇ ਨਹੀਂ ਦਿੰਦੇ ਵੀ ਚੌਂ ਧਰਮਸ਼ਾਲਾ ਵਿੱਚ ਚੌਂਕੀ ਰੱਖੀ ਜਾਵੇ, ਜੇਕਰ ਪ- ਸਰਪੰਚ ਜਾਂ ਪੰਚਾਇਤ ਮਤਾ ਨਹੀਂ ਪਾਉਂਦੀ ਤਾਂ ਸਰਪੰਚ ਨੂੰ ਉਹਦੇ ਜਵਾਈ ਦੇ ਕੇਸ ਨਾਲ ਜੋੜ ਕੇ ਅੰਦਰ ਕਰ ਦਿਆਂਗੇ। ਤੇ ਪੰਚਾਇਤ ਨੂੰ ਧਮਕਾ ਕੇ ਮਤਾ ਪਵਾ ਕੇ ਸਾਡੀ ਐਸਸੀ ਭਾਈਚਾਰੇ ਦੀ ਧਰਮਸ਼ਾਲਾ ਤੇ ਪੁਲਿਸ ਨੇ ਪੁਲਿਸ ਚੌਂਕੀ ਬਣਾ ਕੇ ਕਬਜ਼ਾ ਕੀਤਾ ਹੋਇਆ ਹੈ।
ਇਹ ਕਿਹੜਾ ਮਹਾਨ ਐਸਐਚਓ ਹੈ ਜਿਹੜਾ ਲੋਕਾਂ ਨੂੰ ਹੀ ਧਮਕਾਉਣਾ ਸ਼ੁਰੂ ਕਰ ਰਿਹਾ? ਕੀ ਨਾਮ ਹੈ?
ਉਹ ਹੁਣ ਤੇ ਡੀਐਸਪੀ ਬਣ ਗਏ ਨੇ। ਐਸਐਚਓ ਸੰਜੀਵ ਕਪੂਰ ਦਾ ਬਕਾਇਦਾ ਮਤੇ ਵਿੱਚ ਨਾਮ ਮੈਂਸ਼ਨ ਕੀਤਾ ਪੰਚਾਇਤ।
ਅੱਛਾ, ਇਹ ਬੜੀ ਵੱਖਰੀ ਤੁਹਾਨੂੰ ਮੈਂ ਚੀਜ਼ ਇੱਕ ਦੱਸ ਦਿੰਦਾ, ਪ੍ਰਸ਼ਾਸਨ ਨੂੰ ਵੀ ਦੱਸ ਦਿੰਦਾ ਤੇ ਲੋਕਾਂ ਨੂੰ ਵੀ ਦੱਸ ਦਿੰਦਾ ਕਿ ਜਿਹੜੇ ਐਸਐਚਓਆਂ ਦੇ ਉੱਤੇ ਜਿਹੜੇ ਰਿਸ਼ਵਤ ਲੈਣ ਦੇ ਜਿਹੜੇ ਪਰਚੇ ਦਰਜ ਹੋਏ ਆ, ਜਿਹੜੇ ਤੀਹ ਤੀਹ ਦਿਨ ਦੀ, ਸੱਠ ਸੱਠ ਦਿਨ ਦੀ ਜੇਲ੍ਹ ਕੱਟ ਕੇ ਆਏ ਆ, ਅੱਜ ਦੇ ਸਮੇਂ ਦੇ ਵਿੱਚ ਬੜੀ ਵਧੀਆ ਪੋਸਟਾਂ ਤੇ ਨੇ। ਕੋਈ ਐਸਐਚਓ ਬਣ ਗਿਆ ਤੇ ਕੋਈ ਜਿਹੜਾ ਇਹ ਆ ਇੰਚਾਰਜ ਬਣਾ ਦਿੱਤਾ ਗਿਆ ਸੀਆਈਏ ਦਾ। ਜਿਸ ਤਰ੍ਹਾਂ ਹੁਣ ਇਹਨਾਂ ਦੇ ਨਾਲ ਗੱਲਬਾਤ ਹੋਈ, ਉੱਥੇ ਇਹਨਾਂ ਨੇ ਕਿਹਾ ਕਿ ਪਹਿਲੇ ਐਸਐਚਓ ਸੀਗੇ, ਹੁਣ ਜਿਹੜੇ ਆ ਡੀਐਸਪੀ ਬਣ ਗਏ, ਕਿਉਂਕਿ ਆਫ ਕੋਰਸ ਜੇ ਤੁਸੀਂ ਕਿਸੇ ਜਗ੍ਹਾ ਨੂੰ ਕਬਜ਼ਾ ਕਰਦੇ ਹੋ, ਜੇ ਸਰਕਾਰ ਦਾ ਫਾਇਦਾ ਕਰਦੇ ਹੋ, ਸਰਕਾਰ ਵੀ ਜਿਹੜਾ ਆ ਤੁਹਾਡਾ ਸੋਚਦੀ ਹੈ। ਉਹ ਕੀ ਨਾਮ ਹੈ ਜੀ ਉਹਨਾਂ ਦਾ?
ਸੰਜੀਵ ਕਪੂਰ ਐਸਐਚਓ ਫਿਲੌਰ ਰਹੇ ਨੇ। ਉਹਨਾਂ ਨੇ ਬਕਾਇਦਾ ਮ- ਪੰਚਾਇਤ ਨੇ ਮਤਾ ਪਾ ਕੇ ਦਿੱਤਾ। ਐਸਐਚਓ ਸੰਜੀਵ ਕਪੂਰ ਨੇ ਧਮਕਾ ਕੇ ਮਤਾ ਪਵਾਇਆ ਪੰਚਾਇਤ ਕੋਲੋਂ ਵੀ ਇਹ ਧਰਮਸ਼ਾਲਾ ਚੌਂਕੀ ਬਣਾਉਣ ਲਈ ਦਿੱਤੀ ਜਾਵੇ, ਔਰ ਪੰਚਾਇਤ ਨੇ ਡਰਦੇ ਹੋਏ ਮਤਾ ਪਾ ਕੇ ਦਿੱਤਾ ਚੌਂਕੀ ਬਣਾਉਣ ਲਈ। ਇਸ ਟਾਈਮ ਧਰਮਸ਼ਾਲਾ ਤੇ ਚੌਂ ਪੁਲਿਸ ਚੌਂਕੀ ਦਾ ਕਬਜ਼ਾ ਆ। ਔਰ ਜਦੋਂ ਦਸ ਪਹਿਲਾਂ ਤਾਂ ਇਹ ਡਾਇਰੈਕਟਰ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਕੋਲ ਜੋ ਮਤੇ ਪਾਏ ਸੀ ਪੰਚਾਇਤ ਨੇ, ਉਹ ਰੱਦ ਕਰਵਾਏ ਉਹਨਾਂ ਦੀ ਕੋਰਟ 'ਚ ਜਾ ਕੇ ਉਮਾ ਸ਼ੰਕਰ ਦੀ। ਫਿਰ ਦਾਸ ਨੇ ਇਹ ਮਾਨਯੋਗ ਹਾਈ ਕੋਰਟ ਦੇ ਜੋ ਦਰਵਾਜ਼ਾ ਖੜਕਾਇਆ ਔਰ ਮਾਨਯੋਗ ਹਾਈ ਕੋਰਟ ਦੇ ਜੱਜ ਸਾਹਿਬ ਹਰਸ਼ ਬੰਗਰ ਜੀ ਨੇ ਅਠਾਈ ਅੱਠ ਪੱਚੀ ਨੂੰ ਇਹ ਹੁਕਮ ਕਰਤਾ ਕਿ ਤਿੰਨ ਮਹੀਨੇ ਦੇ ਵਿੱਚ ਵਿੱਚ ਜੋ ਧਰਮਸ਼ਾਲਾ ਖਾਲੀ ਹੋਣੀ ਚਾਹੀਦੀ ਹੈ। ਇਹ ਪੰਚਾਇਤ ਡਿਪਾਰਟਮੈਂਟ ਨੂੰ ਹੁਕਮ ਕੀਤਾ ਸੀ, ਪਰ ਦਾਸ ਨੇ ਬੀਡੀਪੀਓ ਮੈਡਮ ਨਾਲ ਸੰਪਰਕ ਕੀਤਾ। ਬੀਡੀਪੀਓ ਮੈਡਮ ਨੇ, ਦਾਸ ਤੁਹਾਨੂੰ ਰਿਕਾਰਡਿੰਗ ਦੇਗਾ, ਉਹ ਸੁਣਾ ਦਿਓ ਤੁਸੀਂ, ਸਾਫ਼ ਦੱਸਿਆ ਵੀ ਪੁਲਿਸ ਵਾਲੇ ਨਹੀਂ ਮੰਨ ਰਹੇ।
ਕੀ ਰਿਕਾਰਡਿੰਗ ਇੱਕ ਵਾਰੀ ਸੁਣਾ ਦਿਓ ਤੁਸੀਂ ਕੋਈ ਗੱਲ।
ਹੈਲੋ।
ਹਾਂਜੀ ਭੈਣ ਜੀ।
ਹਾਂਜੀ।
ਉਹ ਧਰਮਸ਼ਾਲਾ ਵਾਲੇ ਬੇਨਤੀ ਕਰ ਰਹੇ ਆ, ਕੀ ਕੀਤਾ ਜੀ ਪਤਾ ਜੀ ਕੁਛ?
ਕਿਹੜੀ ਧਰਮਸ਼ਾਲਾ ਦਾ?
ਜਿਹੜੀ ਉਹ ਹਾਈ ਮਾਨਯੋਗ ਹਾਈ ਕੋਰਟ ਤੋਂ ਹੁਕਮ ਹੋਏ ਆ, ਤੁਹਾਡੇ ਨਾਲ ਪਹਿਲਾਂ ਗੱਲ ਹੋਈ ਦਸ ਕੁ ਮਿੰਟ ਪਹਿਲਾਂ।
ਪੁਲਿਸ ਚੌਂਕੀ ਦੀ?
ਹਾਂਜੀ ਹਾਂਜੀ।
ਪੁਲਿਸ ਚੌਂਕੀ ਲਈ ਮੈਂ ਬੁਲਾਇਆ ਹੈ, ਇੱਕ ਤਾਂ ਦਲਵੀਰ ਨੂੰ ਬੁਲਾਇਆ ਔਰ ਪੰਚਾਇਤ ਸੈਕਟਰੀ ਨੂੰ ਬੁਲਾਇਆ।
ਅੱਛਾ ਜੀ।
ਉਹਨੇ ਗੱਲ ਕਰ ਰਹੇ ਆ ਜੀ।
ਚਲੋ ਦੱਸਿਓ ਜੀ ਕਿੱਦਾਂ ਉਸ।
ਉਹ ਐਕਚੁਅਲੀ ਗਏ ਸੀਗੇ, ਉਹ ਉਹਨੇ ਐਸਐਚਓ ਦੇ ਕੋਲ ਭੇਜਤਾ, ਐਸਐਚਓ ਕਹਿੰਦਾ ਡੀਐਸਪੀ ਨਾਲ ਗੱਲ ਕਰੋ, ਉਹ ਕਹਿੰਦਾ ਉਹਦੇ ਨਾਲ ਗੱਲ ਕਰੋ। ਨੋਟਿਸ ਵੀ ਕੱਢੇ ਆ, ਸਾਰਾ ਕੁਝ ਕੀਤਾ, ਉਹ ਖਾਲੀ ਨਹੀਂ ਕਰ ਰਹੇ ਹੈਗੇ।
ਮੈਡਮ ਜੀ, ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਨਹੀਂ ਹੋ ਰਹੀ, ਫਿਰ ਇਸ ਤੋਂ ਅੱਗੇ ਕੀ ਹੋਇਆ? ਫਿਰ ਕੋਰਟ
ਹਾਂਜੀ, ਦੱਸੋ, ਉਹ ਤਾਂ ਉਹਨਾਂ ਨੂੰ ਹੀ ਚਾਹੀਦਾ, ਹੋਰ ਕਿਆ। ਹੂੰ ਚਲੋ ਕੋਈ ਨੀ, ਮੈਂ ਕਰਦੀ ਹਾਂ, ਹਾਂ ਗੱਲ ਕਰਦੀ ਹਾਂ।
ਜਿਵੇਂ ਤੁਸੀਂ ਤੁਸੀਂ ਡਿਊ- ਤੁਸੀਂ ਡਿਊਟੀ ਸਾਹਿਬ ਨਾਲ ਗੱਲ ਕਰ ਲਓ ਜੇ ਕਹਿੰਦੇ, ਤੇ ਮੈਂ ਤੁਹਾਨੂੰ ਨੰਬਰ ਸੈਂਡ ਕਰ ਦਿੰਦਾ।
ਨਹੀਂ, ਹਾਂ, ਮੈਂ ਕਰ ਲੈਂਦੀ ਹਾਂ ਗੱਲ ਕਰ।
ਹਾਂ, ਠੀਕ ਠੀਕ ਹੈ।
ਇਹ ਗੱਲ ਹੋਏ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਅਠਾਈ ਗਿਆਰਾਂ ਤੋਂ ਬਾਅਦ ਗੱਲ ਕੀਤੀ, ਤਿੰਨ ਮਹੀਨੇ ਪੂਰੇ ਹੋਣ ਤੋਂ ਬਾਅਦ ਬੀਡੀਪੀਓ ਮੈਡਮ ਨਾਲ ਗੱਲ ਕੀਤੀ, ਔਰ ਜਦ ਕਿ ਬੀਡੀਪੀਓ ਡਿਪਾਰਟਮੈਂਟ ਦੇ ਕਹਿਣ ਤੇ ਵੀ ਪੁਲਿਸ ਨੇ ਧਰਮਸ਼ਾਲਾ ਖਾਲੀ ਨਹੀਂ ਕੀਤੀ, ਔਰ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀ ਧੱਜੀਆਂ ਉਡਾਈਆਂ ਜਾ ਰਹੀਆਂ। ਉਹ ਦਾਸ ਤੇ ਇਹ ਸਮਝਦਾ ਵੀ ਅਸੀਂ ਕਿਤੇ ਗੁਲਾਮ ਤੇ ਨਹੀਂ, ਕਿਉਂਕਿ ਗੁਲਾਮੀ ਵਾਲੀ ਜ਼ਿੰਦਗੀ ਬਤੀਤ ਕਰ ਰਹੇ ਹਾਂ। ਜੇ ਮਾਨਯੋਗ ਹਾਈ ਕੋਰਟ ਵਿੱਚ ਜਾ ਕੇ ਸਾਨੂੰ ਇਨਸਾਫ ਨਹੀਂ ਮਿਲ ਰਿਹਾ, ਫਿਰ ਦੱਸੋ ਅਸੀਂ ਕਿੱਥੇ ਜਾਈਏ?
ਪੰਜਾਬ ਦੇ ਵਿੱਚ ਤਾਂ ਤੁਸੀਂ ਆਪਣੀ ਗੱਲ ਕਰ ਰਹੇ ਹੋ, ਪੰਜਾਬ ਦੇ ਵਿੱਚ ਤਾਂ ਜਿਹੜੇ ਰਾਜਨੀਤੀ ਜਿਨ੍ਹਾਂ ਨੇ ਵੈਰ ਰੱਖਿਆ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਅੱਜ ਦੇ ਸਮੇਂ ਦੇ ਵਿੱਚ ਜਿਹੜੀ ਲੀਡਰ ਹੈ ਉਹ ਧਰਨੇ ਲਾ ਰਹੇ ਆ, ਐਮਐਲਏ ਧਰਨਿਆਂ ਤੇ ਬੈਠਾ ਹੋਇਆ ਹੈ, ਮੰਤਰੀਆਂ ਧਰਨੇ ਦੇ ਉੱਤੇ ਬੈਠੇ ਹੋਏ ਆ, ਕੌਂਸਲਰ ਧਰਨੇ ਤੇ ਬੈਠੇ ਹੋਏ ਆ, ਈਵਨ ਕਿ ਕਈ ਵਾਰੀ ਤਾਂ ਜੇ ਦੇਖਿਆ ਜਾਵੇ ਤਾਂ ਕਾਰਪੋਰੇਸ਼ਨ ਵੀ ਧਰਨੇ ਦੇ ਉੱਤੇ ਬਹਿ ਜਾਂਦੀ ਹੈ, ਤੇ ਤੁਸੀਂ ਕਿੱਥੇ ਇਨਸਾਫ ਭਾਲ ਰਹੇ ਹੋ?
ਪਰ ਮੈਂ ਨਾਲ ਨਾਲ ਇਹ ਬੇਨਤੀ ਕਰਾਂਗਾ, ਸਾਡੇ ਜੋ ਮੈਂ ਦਾਸ ਜਿਉਂ ਇਹ ਅਠਾਰਾਂ ਸਾਲ ਪਲੱਸ ਹੋਇਆ, ਦਾਸ ਨੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿੱਤਾ, ਔਰ ਸਾਡੇ ਜੋ ਹਲਕਾ ਵਿਧਾਇਕ ਬਲਦੇਵ ਖਹਿਰਾ ਜੀ ਹੈ, ਮੈਂ ਕਹਿੰਦਾ ਅਕਾਲੀ ਦਲ ਦੇ ਨੂੰ ਵੀ ਲਾਹਨਤ ਹੈ, ਕਿਉਂਕਿ ਸਾਰੀ ਉਮਰ ਉਹਨਾਂ ਦਾ ਸਾਥ ਦਿੱਤਾ, ਉਹ ਵੀ ਦਾਸ ਦੇ ਇਸ ਮਸਲੇ ਵਿੱਚ ਸਾਥ ਨਹੀਂ ਦਿੱਤਾ ਉਹਨਾਂ ਨੇ। ਜਦ ਕਿ ਇਸ ਮਸਲੇ ਕਰਕੇ ਪੁਲਿਸ ਪ੍ਰਸ਼ਾਸਨ ਨੇ ਔਰ ਤਹਿਸੀਲਦਾਰ ਫਿਲੌਰ ਜੋ ਸਤਵਿੰਦਰਪਾਲ ਸਿੰਘ ਸੀ, ਉਹਨੇ ਰਲ ਕੇ ਦਾਸ ਤੇ ਝੂਠਾ ਕੇਸ ਬਣਾਤਾ ਕਿ ਇਹਨੇ ਇੱਕ ਰਜਿਸਟਰੀ ਕਰਾਈ ਸੀ ਛੋਟੇ ਭਰਾ ਦੇ ਨਾਂ ਤੇ, ਉਹਨਾਂ ਨੇ ਮੇਰੇ ਤੇ ਝੂਠਾ ਪਰਚਾ ਦਰਜ ਕਰਤਾ ਕਿ ਤਹਿਸੀਲਦਾਰ ਨੂੰ ਬੰਧਕ ਬਣਾ ਕੇ ਰਜਿਸਟਰੀ ਕਰਵਾਈ ਹੈ। ਜਦ ਕਿ ਰਜਿਸਟਰੀ ਵੀ ਹੋ ਗਈ, ਇੰਤਕਾਲ ਵੀ ਚੜ੍ਹ ਗਿਆ, ਤਹਿਸੀਲਦਾਰ ਨੂੰ ਬੰਧਕ ਬਣਾਇਆ ਜਾ ਸਕਦਾ? ਇੱਕ ਬੰਦਾ ਬੰਧਕ ਬਣਾ ਸਕਦਾ? ਤੇ ਉਹ ਇਸ ਕਰਕੇ ਵੀ ਧਰਮਸ਼ਾਲਾ 'ਚ ਚੌਂਕੀ ਚੁਕਵਾਉਣ ਲਈ ਮੈਂ ਹਾਈ ਕੋਰਟ ਤੱਕ ਪਹੁੰਚ ਕੀਤੀ, ਮੇਰੇ ਤੇ ਝੂਠਾ ਪਰਚਾ ਦਰਜ ਕੀਤਾ ਗਿਆ।
ਇਹ ਤਾਂ ਪੁਲਿਸ ਦੀ ਗੰਦੀ ਆਦਤ ਹੈ। ਹੁਣ ਹੈਰਾਨਗੀ ਵਾਲੀ ਗੱਲ ਉੱਥੇ ਹੀ ਵੀ ਹੈ ਕਿ ਜਦੋਂ ਕੋਈ ਪ੍ਰਸ਼ਾਸਨ ਦੇ ਖਿਲਾਫ ਕੋਈ ਸੱਚੀ ਗੱਲ ਕਰਦਾ ਹੈ ਤੇ ਪ੍ਰਸ਼ਾਸਨ ਚੱਕ ਕੇ ਜਾਂ ਤਾਂ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦੇ, ਜਾਂ ਉਹਨਾਂ ਤੇ ਪਰਚਾ ਦੇ ਦਿੰਦੇ, ਜਾਂ ਉਹਨਾਂ ਦੇ ਘਰਦਿਆਂ ਦੇ ਉੱਤੇ ਜਿਹੜਾ ਪਰਚਾ ਦੇਣਾ ਸ਼ੁਰੂ ਕਰਦੀ, ਕਿਸੇ ਤਰ੍ਹਾਂ ਇਸ ਬੰਦੇ ਉੱਤੇ ਠੱਲ ਪਾ ਲਈਏ।
ਜਦ ਕਿ ਪ੍ਰਸ਼ਾਸਨ ਨੂੰ ਇਹ ਚੀਜ਼ ਚਾਹੀਦੀ ਹੈ ਕਿ ਆਪਣੀ ਜਿਹੜੀ ਹੈ ਕਰਤੂਤ ਸੁਧਾਰੀ ਜਾਵੇ, ਆਪਣੀ ਮੰਜੀ ਥੱਲੇ ਪਹਿਲੇ ਝਾੜੂ ਮਾਰਿਆ ਜਾਵੇ, ਉਸ ਤੋਂ ਬਾਅਦ ਕਿਸੇ ਹੋਰ ਨਾਲ ਗੱਲ ਕੀਤੀ ਜਾਵੇ। ਪਰ ਪ੍ਰਸ਼ਾਸਨ ਦਾ ਇਸ ਤਰ੍ਹਾਂ ਜਿਹੜਾ ਵਤੀਰਾ ਹੈ, ਆਉਂਦੇ ਸਮੇਂ ਦੇ ਵਿੱਚ ਕੀ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਜੋ ਨੇਪਾਲ ਦੇ ਵਿੱਚ ਚੀਜ਼ ਵਾਪਰੀ ਹੈ, ਲੋਕੀ ਜਿਹੜੇ ਆ ਸਾਰੇ ਯੁਵਕ ਜਿਹੜੇ ਇਕੱਠੇ ਹੋ ਕੇ, ਕੀ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਵੀ ਉਹ ਹੁਣ ਜਿਹੜਾ ਭਾਣਾ ਜਿਹੜਾ ਵਰਤੇਗਾ ਕਿ ਲੋਕੀ ਇਕੱਠੇ ਹੋਣਗੇ, ਮੰਤਰੀਆਂ ਨੂੰ ਸਾੜਨਗੇ ਜੋ ਨੇਪਾਲ ਦੇ ਵਿੱਚ ਹੋ ਗਿਆ?
ਦਾਦਾ ਤੇ ਪਰਸਨਲ ਤਜਰਬਾ ਆ ਵੀ ਜੇਕਰ ਜੇ ਇਹੋ ਜਿਹੀ ਜਿੱਲਤ ਭਰੀ ਜ਼ਿੰਦਗੀ ਜੀਣੀ ਆ ਤੇ ਲੋਕਾਂ ਨੇ ਇੱਕ ਦਿਨ ਸੋਚਣਾ ਹੀ ਆ ਵੀ ਇਹੋ ਜਿਹੀ ਜ਼ਿੰਦਗੀ ਜੀਣਾ ਜਿੱਥੇ ਕਿਸੇ ਨੂੰ ਇਨਸਾਫ ਨਹੀਂ ਮਿਲ ਰਿਹਾ, ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਜਾ ਕੇ ਇਨਸਾਫ ਨਹੀਂ ਮਿਲੇਗਾ, ਫਿਰ ਲੋਕੀ ਇਹੋ ਜਿਹੀ ਜਿੱਲਤ ਭਰੀ ਜ਼ਿੰਦਗੀ ਜੀਣ ਨਾਲੋਂ ਮਰ ਜਾਣਾ ਪਸੰਦ ਕਰਨਗੇ। ਔਰ ਜਦੋਂ ਕੋਈ ਮਰ ਜਾਵੇ ਉਹਨੂੰ ਕਿਸੇ ਦਾ ਕੋਈ ਡਰ ਨਹੀਂ ਰਹਿੰਦਾ, ਫਿਰ ਕੁਛ ਨਾ ਕੁਛ ਲੋਕੀ ਇਹੋ ਜਿਹਾ ਕਦਮ ਆਉਣ ਵਾਲੇ ਸਮੇਂ 'ਚ ਉਠਾ ਸਕਦੇ ਆ। ਇਸ ਲਈ ਦਾਸ ਮਾਨਯੋਗ ਹਾਈ ਕੋਰਟ ਨੂੰ ਬੇਨਤੀ ਕਰੇਗਾ, ਪੁਲਿਸ ਪ੍ਰਸ਼ਾਸਨ ਦੇ ਡੀ ਜੀ ਪੀ ਸਾਹਿਬ ਨੂੰ ਬੇਨਤੀ ਕਰੇਗਾ ਵੀ ਜੋ ਇਹ ਲਾ ਐਂਡ ਆਰਡਰ ਹੈ ਇਹਨੂੰ ਮੇਨਟੇਨ ਕੀਤਾ ਜਾਵੇ, ਕਿਉਂਕਿ ਜੋ ਪੁਲਿਸ ਵਿਵਸਥਾ ਹੈ ਇਹ ਲੋਕਾਂ ਦੀ ਰੱਖਿਆ ਲਈ ਹੈ, ਨਾ ਕਿ ਲੋਕਾਂ ਦੇ ਤਸ਼ੱਦਦ ਕਰਨ ਲਈ ਹੈ। ਕਿਉਂਕਿ ਜੇ ਕਿਸੇ ਦੇ ਨਜਾਇਜ਼ ਕਬਜ਼ਾ ਹੋਵੇ ਪੁਲਿਸ ਨੇ ਛੁਡਾਉਣਾ ਹੁੰਦਾ, ਜਿੱਥੇ ਪੁਲਿਸ ਆਪ ਕਬਜ਼ਾ ਕਰ ਰਹੀ ਹੈ ਉੱਥੇ ਵੀ ਦੱਸੋ ਕਿੱਥੇ ਜਾਈਏ। ਇਹ ਬੇਨਤੀ ਹੈ ਵੀ ਅਸੀਂ ਜਿੱਲਤ ਭਰੀ ਜ਼ਿੰਦਗੀ ਜੀ ਰਹੇ ਹਾਂ ਔਰ ਸਾਰੇ ਐਸੀ ਸਮਾਜ ਨੂੰ ਇਹ ਬੇਨਤੀ ਹੈ ਕਿ ਅੱਜ ਇੱਕ ਐਸੀ ਸਮਾਜ ਦੇ ਧਰਮਸ਼ਾਲਾ ਤੇ ਕਬਜ਼ਾ ਹੋਇਆ, ਕੱਲ੍ਹ ਨੂੰ ਐਸੀ ਸਮਾਜ ਦੇ ਘਰਾਂ ਤੇ ਵੀ ਕਬਜ਼ੇ ਹੋਣੇ ਆ। ਇਹ ਕਰਕੇ ਸਾਡੇ ਸਾਰਿਆਂ ਐਸੀ ਲੀਡਰਾਂ ਤੇ ਲਾਹਨਤ ਹੈ ਜੇਕਰ ਤੁਸੀਂ ਮਾਨਯੋਗ ਹੋ ਹਾਈ ਕੋਰਟ ਦੇ ਹੁਕਮਾਂ ਨੂੰ ਵੀ ਲਾਗੂ ਨਹੀਂ ਕਰਵਾ ਸਕਦੇ।
ਕੀ ਲੱਗਦਾ ਹੈ ਕਿ ਤੁਹਾਡੇ ਵੱਲੋਂ ਜੇ ਤੁਹਾਨੂੰ ਲੱਗਦਾ ਹੈ ਕਿ ਐਸੀ ਭਾਈਚਾਰੇ ਨਾਲ ਇੰਨਾ ਧੱਕਾ ਹੋ ਰਿਹਾ ਤਾਂ ਸਾਰਾ ਐਸੀ ਭਾਈਚਾਰਾ ਇਕੱਠਾ ਹੋ ਕੇ ਇੱਕ ਦਿਨ ਥਾਣੇ ਦੇ ਵਿੱਚ ਕਿਉਂ ਨਹੀਂ ਵੜ ਜਾਂਦਾ ਫਿਰ?
ਕਿਤੇ ਨਾ ਕਿਤੇ ਜੋ ਸਾਡੇ ਪਿੰਡ ਵਿੱਚ ਬਹੁਤ ਵੱਡੇ ਲੈਵਲ ਤੇ ਇਹ ਦਾਸ ਮੰਨਦਾ ਵੀ ਡਰੱਗ ਵਿਕਦਾ ਆ, ਪਰ ਉਹਦੇ ਵਿੱਚ ਨੱਬੇ ਪਰਸੈਂਟ ਜੋ ਯੋਗਦਾਨ ਹੈ ਉਹ ਪ੍ਰਸ਼ਾਸਨ ਦਾ ਹੀ ਹੈ, ਕਿਉਂਕਿ ਕਿਤੇ ਨਾ ਕਿਤੇ ਪ੍ਰਸ਼ਾਸਨ 'ਚ ਕਮੀ ਹੈ। ਜੇ ਗੰਨਾ ਪਿੰਡ ਵਿੱਚ ਚੌਂਕੀ ਬਣੀ ਬਣੀ ਹੋਈ ਹੈ, ਚੌਂਕੀ ਬਣਨ ਦੇ ਬਾਵਜੂਦ ਵੀ ਜੇ ਅੱਜ ਚਿੱਟੇ ਦੇ ਕੇਸ ਨਿਕਲ ਰਹੇ ਆ ਤਾਂ ਜ਼ਿੰਮੇਵਾਰ ਕੌਣ ਹੈ? ਪ੍ਰਸ਼ਾਸਨ ਹੈ।
ਪ੍ਰਸ਼ਾਸਨ ਤਾਂ ਸਾਫ਼ ਤੌਰ ਤੇ ਤੁਹਾਨੂੰ ਮੈਂ ਦੱਸ ਹੀ ਦਿੱਤਾ, ਇੰਨੀ ਗੱਲ ਕਹਿ ਚੁੱਕਾ ਕਿ ਜਿਹੜੇ ਐਸ ਐਚ ਓ ਡੇਢ ਡੇਢ ਮਹੀਨੇ ਦੀ ਮਹੀਨੇ ਮਹੀਨੇ ਜਿਹੜੇ ਜੇਲ੍ਹ ਕੱਟ ਕੇ ਆ ਚੁੱਕੇ ਆ, ਅੱਜ ਵਧੀਆ ਅਹੁਦੇ ਦੇ ਉੱਤੇ ਉਹ ਬੈਠੇ ਨੇ ਆਂਦੇ ਸਾਰੀ।
ਬਿਲਕੁਲ ਬਿਲਕੁਲ। ਇਹ ਜੀ ਮੈਂ ਤੇ ਇੱਕ ਇਹ ਗੱਲ ਕਹੀ ਸੀ, ਮੇਰੇ ਕੋਲ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਹੁਣ ਤੱਕ ਰਿਕਾਰਡ ਹੈ, ਮੈਂ ਕਿਉਂਕਿ ਟਾਈਪਿਸਟ ਹਾਂ ਤਹਿਸੀਲ ਕੰਪਲੈਕਸ ਵਿੱਚ, ਵੀ ਕਿਹੜਾ ਬੰਦਾ ਫੜੋਇਆ। ਜੇ ਚਾਰ ਬੰਦੇ ਫੜੇ, ਇੱਕ ਬੰਦੇ ਤੇ ਕੇਸ ਪਾਤਾ, ਤਿੰਨ ਬੰਦੇ ਛੱਡ ਤੇ ਪੈਸੇ ਲੈ ਕੇ, ਵਿਦ ਰਿਕਾਰਡ ਰਿਕਾਰਡਿੰਗਾਂ ਔਰ ਐਫ ਆਰ ਦੀ ਕਾਪੀਆਂ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਹੁਣ ਤੱਕ। ਮੈਂ ਪਹਿਲਾਂ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਐਸ ਐਸ ਪੀ ਖੱਕ ਸਾਹਿਬ ਨੂੰ ਮਿਲਿਆ ਸੀ, ਮੈਂ ਕਿਹਾ ਮੈਂ ਇਕੱਲੇ ਇਕੱਲੇ ਦੇ ਘਰ ਜਾ ਕੇ ਦੱਸਦਾ ਆ, ਮੇਰੇ ਨਾਲ ਚੱਲੋ। ਜਿਹੜਾ ਚਿੱਟਾ ਵੇਚਦਾ ਆ, ਜਿਹੜਾ ਕੋਈ ਕੰਮ ਨਹੀਂ ਕਰਦਾ, ਕੋਈ ਕਾਜ ਨਹੀਂ ਕਰਦਾ, ਜਿਹਦੀ ਕੋਈ ਜ਼ਮੀਨ ਦਾ ਜਾਇਦਾਦ ਨਹੀਂ, ਜਿਹੜਾ ਕੋਈ ਕਿਸੇ ਦਾ ਪਰਿਵਾਰ ਦਾ ਮੈਂਬਰ ਵਿਦੇਸ਼ ਨਹੀਂ ਗਿਆ, ਉਹਦੇ ਘਰ ਵਧੀਆ ਫਾਈਵ ਸਟਾਰ ਗੱਡੀਆਂ, ਫਾਈਵ ਸਟਾਰ ਉਹਨਾਂ ਦੀ ਰਿਹਾਇਸ਼ ਹੈ, ਰਹਿਣਾ ਸਹਿਣਾ ਆ, ਉਹ ਕਿੱਥੋਂ ਕਰ ਰਿਹਾ? ਚਿੱਟਾ ਵੇਚ ਕੇ, ਨਸ਼ੀਲਾ ਪਾਊਡਰ ਵੇਚ ਕੇ ਉਹ ਇਹੋ ਜਿਹੀ ਜ਼ਿੰਦਗੀ ਬਤੀਤ ਕਰ ਰਿਹਾ। ਪਰ ਪੁਲਿਸ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕੀ,
ਸਰਪੰਚ ਜਿਹੜਾ ਤੁਹਾਡਾ ਪੁਲਿਸ ਤੋਂ ਇੰਨਾ ਕਾਹਤੋਂ ਡਰਦਾ ਆ?
ਕਿਉਂਕਿ ਸਰਪੰਚ ਦਾ ਜੋ ਜਵਾਈ ਸੀ ਉਹ ਤੇ ਉਹ ਯੂ ਐਸ 'ਚ ਰਹਿ ਰਿਹਾ, ਔਰ ਇੱਕ ਪਹਿਲਾਂ ਕੇਸ ਐਫ ਆਈ ਆਰ ਹੋਈ ਸੀ ਜਲੰਧਰ ਵਿੱਚ ਡਿਵੀਜ਼ਨ ਨੰਬਰ ਅੱਠ 'ਚ, ਉਹਦੇ ਵਿੱਚ ਉਹਦਾ ਨਾਮ ਨਾਮਜ਼ਦ ਹੈ ਐਸ ਸਰਪੰਚ ਸਾਹਿਬ ਦੇ ਜਵਾਈ ਦਾ, ਲੱਕੀ ਦਾ। ਉਹਦੀ ਵੀਡੀਓ ਸੁਣੀ ਵੀ ਹੋਣੀ, ਜਿਸ ਕਰਕੇ ਉਹ ਸਰਪੰਚ ਦੇ ਜਵਾਈ ਦਾ ਡਰਾਵਾ ਦੇ ਕੇ ਪੁਲਿਸ ਪ੍ਰਸ਼ਾਸਨ ਸਰਪੰਚ ਨੂੰ ਡਰਾ ਲੈਂਦਾ ਹਰ ਵਾਰ।
ਹੋ ਸਕਦਾ ਕਿਤੇ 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 ਨਾ ਕਿਤੇ ਸਰਪੰਚ ਦਾ ਵੀ ਉਹਨਾਂ ਕੋਲ ਲੈਣ ਦੇਣ ਹੋਵੇ।
ਇਹ ਸਰਪੰਚ ਛਣਕਣੇ ਦਾ ਹੋਇਆ, ਜੇ ਇਦਾਂ ਹੀ ਡਰ ਗਿਆ ਤੇ ਫਿਰ ਕਾਹਦਾ ਸਰਪੰਚ ਹੋਇਆ?
ਉਹ ਡਰ ਰਿਹਾ, ਬਿਲਕੁਲ ਸ਼ਰੇਆਮ ਡਰ ਰਿਹਾ, ਸਾਰਾ ਪਿੰਡ ਉਹਨੂੰ ਲਾਹਨਤਾਂ ਪਾ।
ਸਰਪੰਚ ਤੇ ਉਹ ਹੁੰਦਾ ਹੈ ਕਿ ਅਗਲਾ ਕਹਿੰਦਾ ਮੈਂ ਆਪਣੇ ਪਿੰਡ ਦੇ ਲਈ ਜਾਨ ਤੱਕ ਵੀ ਦੇਣ ਨੂੰ ਤਿਆਰ ਹਾਂ। ਇਹ ਕਿੱਦਾਂ ਦਾ ਨਖੱਤ ਸਰਪੰਚ ਆ ਤੁਹਾਡਾ ਜਿਹੜਾ ਪੁਲਿਸ ਨੂੰ ਡਰਾਵਾ ਦਿੰਦੀ, ਤੈਨੂੰ ਪਰਚੇ ਦੇ ਨਾਲ ਘੜੀਸ ਦਾਂਗੇ, ਤੂੰ ਚੁੱਪ ਕਰਕੇ ਬਹਿ ਜਾਂਦਾ, ਪਿੰਡ ਇਕੱਠਾ ਕਰਕੇ ਜਾ ਨਹੀਂ ਸਕਦਾ ਉਹ?
ਪਿੰਡ ਕਿਉਂਕਿ ਹਰ ਕੋਈ ਐਸੀ ਭਾਈਚਾਰਾ ਜ਼ਿਆਦਾ ਆ ਸਾਡੇ ਪਿੰਡ 'ਚ ਤਾਦਾਦ, ਗਰੀਬ ਭਾਈਚਾਰਾ ਆ, ਢਾਈ ਸੌ ਦੇ ਕਰੀਬ ਐਫ ਸੀ 'ਚ ਪੱਲੇਦਾਰ ਨੇ, ਪੱਚੀ ਮੁਲਾਜ਼ਮ ਵੀ ਨੇ, ਹੋਰ ਬਾਕੀ ਭਾਈਚਾਰਾ। ਪਰ ਤੁਹਾਨੂੰ ਪਤਾ ਪ੍ਰਸ਼ਾਸਨ ਨਾਲ ਗੱਲ ਕਰਨ ਵਾਲਾ ਇੱਕ ਨਿਧੜਕ ਔਰ ਸੱਚਾ ਸੁੱਚਾ ਇਨਸਾਨ ਚਾਹੀਦਾ। ਕਿਤੇ ਨਾ ਕਿਤੇ ਸਰਪੰਚ ਕੋਲ ਕੋਈ ਕਮੀ ਹੋਏਗੀ ਜਿਹੜਾ ਉਸ ਪ੍ਰਸ਼ਾਸਨ ਕੋਲ ਨਾਲ ਡਰ ਰਿਹਾ ਆ।
ਮਤਲਬ ਆਪਾਂ ਇਹ ਗੱਲ ਸ਼ਾਇਦ ਫਿਰ ਕਹਿ ਸਕਦੇ ਹਾਂ ਕਿ ਜਿੱਥੇ ਜਵਾਈ ਉਹਦਾ ਚਿੱਟੇ ਦਾ ਕੰਮ ਕਰਦਾ, ਸ਼ਾਇਦ ਸਰਪੰਚ ਵੀ ਨਾਲ ਕਰਾਂਦਾ ਹੋਵੇ, ਸ਼ਾਇਦ ਦਿੰਦਾ ਹੋਵੇ ਜਾਂ ਮਹੀਨੇ ਪਹੁੰਚਾਉਂਦਾ ਹੋਵੇ।
ਇਹ ਮੈਂ ਬੇਨਤੀ ਕਰਾਂਗਾ ਪੁਲਿਸ ਪ੍ਰਸ਼ਾਸਨ ਨੂੰ ਵੀ ਇਹਦੀ ਬਰੀਕੀ ਨਾਲ ਜਾਂਚ ਕੀਤੀ ਜਾਵੇ, ਔਰ ਮੈਂ ਪਹਿਲਾਂ ਵੀ ਪੁਲਿਸ ਪ੍ਰਸ਼ਾਸਨ ਨੂੰ ਦੱਸ ਚੁੱਕਾ ਆ ਵੀ ਇਹ ਇਹ ਇਹਦੀ ਜਾਂਚ ਕੀਤੀ ਜਾਵੇ ਵੀ ਇਹਦਾ ਕਿਤੇ ਨਾ ਕਿਤੇ ਸੰਬੰਧ ਹੋ ਸਕਦਾ ਆ ਜਿਹੜਾ ਪੁਲਿਸ।
ਤਾਂ ਇੱਕ ਤੁਹਾਨੂੰ ਮੈਂ ਗੱਲ ਦੱਸਦਾ, ਜਦੋਂ ਵੀ ਕਿਤੇ ਕੋਈ ਗੱਲ ਹੁੰਦੀ ਨਾ, ਹਮੇਸ਼ਾ ਇਹ ਚੀਜ਼ ਚੱਲਦੀ ਹੈ ਕਿ ਮੈਂ ਹਾਈ ਕੋਰਟ ਦੇ ਉੱਤੇ ਰਿਟ ਲਾਊਂਗਾ, ਉਸ ਤੋਂ ਬਾਅਦ ਜਿਹੜੀ ਹੈ ਇਨਕੁਆਇਰੀ ਕੀਤੀ ਜਾਵੇ ਵੀ ਮੇਰਾ ਵਿੱਚ ਨਾਮ ਹੈਗਾ ਕਿ ਨਹੀਂ ਹੈਗਾ। ਹਾਈ ਕੋਰਟ ਜਿਹੜੀ ਹੈ ਉਸ ਤੋਂ ਬਾਅਦ ਪਟੀਸ਼ਨ ਥੱਲੇ ਫਿਰ ਦੁਬਾਰਾ ਥਾਣੇ ਦੇ ਵਿੱਚ ਭੇਜਦੀ ਕਿ ਇਸ ਬੰਦੇ ਦੀ ਜਿਹੜੀ ਇਨਕੁਆਇਰੀ ਕੀਤੀ ਜਾਵੇ। ਹੁਣ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਕਦੀ ਵੀ ਜਿਹੜਾ ਮੁਲਾਜ਼ਮ ਹੈ ਆਪਣੇ ਮੁਲਾਜ਼ਮ ਦੇ ਖਿਲਾਫ ਪਹਿਲੀ ਗੱਲ ਬੋਲੇਗਾ ਹੀ ਨਹੀਂ, ਜੋ ਮਰਜ਼ੀ ਹੋ ਜੇ। ਹੁਣ ਉਹਦੇ ਵਿੱਚ ਸਾਨੂੰ ਜੇ ਕਾਨੂੰਨ ਦੇ ਦਾਇਰੇ ਦੇ ਵਿੱਚ ਵੀ ਅਸੀਂ ਰਹਿ ਕੇ ਕੰਮ ਕਰੀਏ ਤਾਂ ਫਿਰ ਵੀ ਫਸੇ ਪਏ ਹਾਂ। ਜਿਹੜੇ ਪੁਲਿਸ ਨਾਲ ਸਾਡੀ ਨਹੀਂ ਬਣਦੀ, ਸਾਨੂੰ ਪਤਾ ਕਿ ਯਾਰ ਇਹਨੇ ਸਾਡੇ ਖਿਲਾਫ ਹੀ ਬੋਲਣਾ, ਇਹਨੇ ਦੂਜੀ ਪਾਰਟੀ ਤੋਂ ਪੈਸੇ ਖਾਧੇ ਆ। ਅਸੀਂ ਕਹਿੰਦੇ ਹਾਂ ਇਨਕੁਆਇਰੀ ਕਿਸੇ ਹੋਰ ਵੱਲੋਂ ਲਾਈ ਜਾਵੇ। ਇਨਕੁਆਇਰੀ ਜਦੋਂ ਕਿਸੇ ਹੋਰ ਵੱਲੋਂ ਲੱਗੂਗੀ, ਬੰਦਾ ਤੇ ਫਿਰ ਵੀ ਉੱਥੇ ਦਾ ਹੀ ਆ। ਇਹ ਤਾਂ ਇਨਕੁਆਇਰੀ ਫਿਰ ਇਸ ਤਰ੍ਹਾਂ ਲੱਗਣੀ ਚਾਹੀਦੀ ਹੈ ਕਿ ਪੰਜਾਬ ਪੁਲਿਸ ਅਸੀਂ ਇਨਕੁਆਇਰੀ ਲਾਉਣੀ, ਜਾਂ ਹਿਮਾਚਲ ਦੀ ਪੁਲਿਸ ਕਰੇ ਜਾਂ ਰਾਜਸਥਾਨ ਦੀ ਪੁਲਿਸ ਸਾਡੀ ਇਨਕੁਆਇਰੀ ਕਰੇ।
ਮੈਂ ਸਪੈਸ਼ਲ ਜੋ ਐਸ ਟੀ ਐਫ ਦੇ ਏ ਡੀ ਜੀ ਪੀ ਨੇ ਨੀਲਾਭ ਕਿਸ਼ੋਰ ਜੀ, ਉਹਨਾਂ ਪਾਸ ਪਰਸਨਲੀ ਗਿਆ ਔਰ ਬੇਨਤੀ ਕੀਤੀ ਕਿ ਸਾਡੇ ਇਲਾਕੇ ਵਿੱਚ ਨਸ਼ੀਲਾ ਪਾਊਡਰ ਵੱਡੀ ਤਾਦਾਦ 'ਚ ਵਿਕ ਰਿਹਾ ਆ, ਔਰ ਦਾਸ ਉਹਨਾਂ ਨੂੰ ਸਬੂਤ ਵੀ ਦੇ ਕੇ ਆਇਆ, ਔਰ ਉਹਨਾਂ ਨੇ ਡੀ ਐਸ ਪੀ ਪ੍ਰਿਆ ਖੇੜਾ ਦੀ ਡਿਊਟੀ ਵੀ ਲਗਾਈ, ਪਰ ਅਜੇ ਤੱਕ ਕੋਈ ਵੀ ਉਹਦੇ 'ਤੇ ਕਿਸੇ ਖਿਲਾਫ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ।
ਤੁਸੀਂ ਜਿਹੜੇ ਡਾਕੂਮੈਂਟਸ ਹੈ ਸੀ ਐਮ ਮਾਨ ਤੱਕ ਭੇਜੇ ਇਹ ਡਾਕੂਮੈਂਟਸ?
ਹੁਣ ਮੈਂ ਪਹਿਲਾਂ ਡੀ ਜੀ ਪੀ ਸਾਹਿਬ ਕੋਲ ਗਿਆ ਸੀ, ਉਹਨਾਂ ਨੇ ਮੈਨੂੰ ਏ ਡੀ ਜੀ ਪੀ ਨੀਲਾਭ ਕਿਸ਼ੋਰ ਕੋਲ ਭੇਜਿਆ। ਏ ਡੀ ਜੀ ਪੀ ਸਾਹਿਬ ਨੇ ਡੀ ਐਸ ਪੀ ਪ੍ਰਿਆ ਖੇੜੇ ਦੀ ਡਿਊਟੀ ਲਾਈ ਸੀ, ਪਰ ਇੱਥੇ ਐਸ I Mandeep Singh ਨੇ, ਅਮਨਦੀਪ ਸਿੰਘ ਨੇ ਜਲੰਧਰ ਐਸ ਟੀ ਐਫ ਦੇ, ਉਹ ਵੀ ਮੈਨੂੰ ਮਿਲਣ ਆਏ, ਪਰ ਅਜੇ ਤੱਕ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ, ਜਦ ਕਿ ਦਾਸ ਨੇ ਉਹਨਾਂ ਨੂੰ ਸਬੂਤ ਵੀ ਦਿੱਤੇ।
ਤੁਸੀਂ ਸਾਰੀ ਫਾਈਲ ਤਿਆਰ ਕਰ ਦਿਓ, ਅਸੀਂ ਔਨ ਰਿਕਾਰਡ ਗੱਲ ਕਰ ਰਹੇ, ਤੁਹਾਨੂੰ ਸੀਐਮ ਸਾਹਿਬ ਨਾਲ ਸਿੱਧਾ ਬਿਠਾ ਦਾਂਗੇ। ਫਾਈਲਾਂ ਉਹਨਾਂ ਦੇ ਅੱਗੇ ਰੱਖੋ, ਕੀ ਕੀ ਕੰਮ ਚੱਲ ਰਿਹਾ, ਕੀ ਕੀ ਨਹੀਂ ਚੱਲ ਰਿਹਾ ਜਲੰਧਰ ਸ਼ਹਿਰ 'ਚ, ਤੇ ਜਿਹੜੇ ਮੁਲਾਜ਼ਮਾਂ ਦੇ ਖਿਲਾਫ ਸਬੂਤ ਉਹ ਵੀ ਦਿਖਾਓ। ਫਿਰ ਉੱਥੇ ਇਹ ਚੀਜ਼ ਨਾ ਹੋਵੇ ਕਿ ਤੁਸੀਂ ਉਹ ਚੀਜ਼ ਦਿਖਾ ਦਿਓ ਜਿਹੜੀ ਸਿਰਫ ਤੁਹਾਡੇ ਕੰਮ ਦੀ ਹੋਵੇ ਤੇ ਜਿਹੜੇ ਬਾਕੀ ਰਿਕਾਰਡ ਆ ਤੁਸੀਂ ਦਿਖਾਓ ਨਾ। ਜਿਹੜੇ ਮੁਲਾਜ਼ਮਾਂ ਦੇ ਖਿਲਾਫ ਤੁਹਾਡੇ ਕੋਲ ਜਿੰਨੇ ਰਿਕਾਰਡ ਆ ਸਾਡੇ ਕੋਲ ਪੇਸ਼ ਕਰੋ, ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ।
ਮੈਂ ਪਹਿਲਾਂ ਵੀ ਜਲੰਧਰ ਪ੍ਰੈਸ ਕਾਨਫਰੰਸ ਵਿੱਚ ਪ੍ਰੈਸ ਕਾਨਫਰੰਸ ਕਰਕੇ ਗਿਆ, ਔਰ ਮੈਂ ਉਹ 'ਚ ਸਿੱਧੇ ਤੌਰ 'ਤੇ ਗਿਆ ਸੀ ਵੀ ਮੈਂ ਖੁਦ, ਅਜੇ ਵੀ ਮੈਂ ਕਹਿ ਰਿਹਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਮੈਂ ਖੁਦ ਜਿਹੜਾ ਵੱਡੇ ਲੈਵਲ 'ਤੇ ਚਿੱਟਾ ਵੇਚ ਰਹੇ ਨੇ ਉਹਨਾਂ ਦੇ ਘਰ ਦਿਖਾਵਾਂਗਾ ਵੀ ਆਹ ਚਿੱਟਾ ਵੇਚ ਰਹੇ ਨੇ, ਔਰ ਦੱਸਾਂਗੇ ਵੀ ਇਹਨਾਂ ਦਾ ਕੋਈ ਬਾਪ ਵਿਦੇਸ਼ ਨਹੀਂ, ਇਹਨਾਂ ਦੇ ਕੋਈ ਮਾਂ ਵਿਦੇਸ਼ ਨਹੀਂ, ਇਹਨਾਂ ਦੇ ਕੋਈ ਜ਼ਮੀਨ ਜਾਇਦਾਦ ਨਹੀਂ, ਇਹਨਾਂ ਕੋਲ ਵੀਹ ਵੀਹ ਲੱਖ ਦੀਆਂ ਗੱਡੀਆਂ ਕਿੱਥੋਂ ਆਈਆਂ, ਇਹਨਾਂ ਨੇ ਇੰਨੀਆਂ ਆਲੀਸ਼ਾਨ ਕੋਠੀਆਂ ਕਿੱਥੋਂ ਪਾਈਆਂ। ਮੈਂ ਖੁਦ ਜਾ ਕੇ ਦੱਸਣ ਨੂੰ ਤਿਆਰ ਹਾਂ। ਕੋਈ ਪੁਲਿਸ ਵਾਲਾ, ਕੋਈ ਪੁਲਿਸ ਪ੍ਰਸ਼ਾਸਨ ਹਿੰਮਤ ਤਾਂ ਕਰੇ ਉਹਨਾਂ 'ਤੇ ਕਾਰਵਾਈ ਕਰਨ ਦੀ। ਮੈਂ ਸਿੱਧੇ ਤੌਰ 'ਤੇ ਕਾਰਵਾਈ ਕਰਵਾਉਣ ਨੂੰ ਤਿਆਰ ਹਾਂ।
ਪੁਲਿਸ ਨੇ ਕਾਰਵਾਈ ਤਾਂ ਕਰਨੀ ਨਹੀਂ ਨਾ, ਕਿਉਂਕਿ ਉਹਨਾਂ ਨੂੰ ਮਹੀਨੇ ਆ ਰਹੇ ਆ।
ਜੇ ਮਹੀਨੇ ਆ। ਇੱਕ ਮੈਂ ਹੋਰ ਬੇਨਤੀ ਕਰਾਂਗਾ ਵੀ ਚਾਹੇ ਕੋਈ ਚਿੱਟਾ ਵੇਚਣ ਵਾਲਾ ਆ, ਚਾਹੇ ਚਿੱਟਾ ਪੀਣ ਵਾਲਾ ਆ, ਚਾਹੇ ਚਿੱਟੇ ਦੇ ਪੈਸੇ ਖਾਣ ਵਾਲਾ ਆ, ਉਹਨਾਂ ਦੇ ਕੀੜੇ ਪੈਣੇ ਨੇ। ਕਿਉਂਕਿ ਸੰਤ ਮਹਾਤਮਾ ਅਕਸਰ ਕਹਿੰਦੇ ਨੇ, ਸਤਿਗੁਰੂ ਧਰਤੀ ਧਰਮ ਹੈ, ਜਿਸ ਵਿੱਚ ਜਿਹਾ ਕੋ ਬੀਜੇ ਤੇ ਆ ਫਲ ਪਾਏ। ਜੇ ਅੱਜ ਚਿੱਟੇ ਨਾਲ ਲੋਕਾਂ ਦੇ ਬੱਚੇ ਮਰ ਰਹੇ ਆ, ਜਿਹੜੇ ਪੈਸੇ ਖਾ ਰਹੇ ਉਹਨਾਂ ਦੇ ਬੱਚੇ ਮਰਨੇ ਆ। ਇਹ ਗੱਲ ਨੋਟ ਕਰ ਲਿਓ ਤੁਹਾਡੇ ਚੈਨਲ ਦੇ ਮਾਧਿਅਮ ਤੋਂ, ਮੈਂ ਸਿੱਧੇ ਤੌਰ ਤੇ ਕਹਿ ਰਿਹਾ।
ਅੱਜ ਇੱਕ ਕਿਸੇ ਪੁਲਿਸ ਕਰਮੀ ਦਾ ਜਿਹੜਾ ਵਾ ਤਬੀਅਤ ਖਰਾਬ ਹੋ ਜਾਂਦੀ ਡਿਊਟੀ ਕਰਨ ਦੌਰਾਨ, ਉਸ ਤੋਂ ਬਾਅਦ ਐਂਬੂਲੈਂਸ ਦੇ ਵਿੱਚ ਪਾ ਕੇ ਲੈ ਕੇ ਜਾ ਰਹੇ ਸੀਗੇ ਤੇ ਧੁੰਦ ਦੇ ਕਾਰਨ ਐਂਬੂਲੈਂਸ ਜਿਹੜੀ ਆ ਟਰੱਕ ਦੇ ਵਿੱਚ ਜਾਂ ਕਿਸੇ ਵਹੀਕਲ ਦੇ ਵਿੱਚ ਵੱਜੀ ਤੇ ਮੌਕੇ ਤੇ ਪੁਲਿਸ ਵਾਲੇ ਦੀ ਮੌਤ ਹੋ ਗਈ। ਕੀ ਕਵਾਂਗੇ ਇਸ ਚੀਜ਼ ਨੂੰ?
ਦਾਸ ਤੇ ਇਹੋ ਕਹੇਗਾ ਵੀ ਜਿਹੋ ਜਿਹਾ ਬੀਜਣਾ ਉਹੋ ਜਿਹਾ ਫਲ ਪਾਣਾ। ਜੇ ਪੁਲਿਸ ਪ੍ਰਸ਼ਾਸਨ ਅੱਜ ਲੋਕਾਂ ਦੇ ਬੱਚੇ ਜੋ ਗਰੀਬ, ਇੱਕ ਦਾਸ ਦਾ ਇੱਕ ਫਰੈਂਡ ਹੈ, ਉਹਦਾ ਫਾਦਰ ਵੀ ਪੁਲਿਸ ਵਿੱਚ ਏਐਸਆਈ, ਉਹਨਾਂ ਦੀ ਡੈਥ ਹੋ ਚੁੱਕੀ, ਉਹਦਾ ਸਹੁਰਾ ਵੀ ਏਐਸਆਈ ਪੁਲਿਸ ਡਿਪਾਰਟਮੈਂਟ 'ਚ, ਪਰ ਉਹ ਕਿਤੇ ਨਾ ਕਿਤੇ ਚਿੱਟੇ ਦਾ ਆਦੀ ਹੋ ਚੁੱਕਿਆ। ਜਦੋਂ ਉਹਨੂੰ ਦੇਖਦਾ, ਪਹਿਲਾਂ ਬਹੁਤ ਸੋਹਣਾ ਸੀ, ਬਹੁਤ ਸਮਾਰਟ ਸੀ, ਪਰ ਜਦੋਂ ਉਹ ਦੇਖਦਾ ਅੱਖਾਂ 'ਚੋਂ ਆਂਸੂ ਆ ਜਾਂਦੇ ਆ। ਪਰ ਮੈਂ ਬੇਨਤੀ ਕਰਾਂਗਾ, ਜੇ ਪੰਜਾਬ ਦੇ ਬੱਚਿਆਂ ਨੂੰ ਬਚਾਉਣਾ ਆ, ਇੱਕ ਨਾ ਇੱਕ ਜੇ ਅੱਜ ਕਿਸੇ ਘਰ ਅੱਗ ਲੱਗੀ ਆ, ਉਹ ਅੱਗ ਪੁਲਿਸ ਕਰਮੀਆਂ ਦੇ ਬੱਚਿਆਂ ਤੱਕ ਹੀ ਪਹੁੰਚਣੀ ਆ, ਉਹ ਅਫਸਰ ਸਾਹਿਬਾਨਾਂ ਦੇ ਬੱਚਿਆਂ ਤੱਕ ਹੀ ਪਹੁੰਚਣੀ ਆ। ਜੇ ਅੱਗ ਨੂੰ ਠੰਡਾ ਨਾ ਕੀਤਾ ਗਿਆ, ਜੇ ਚਿੱਟੇ ਨੂੰ ਨਾ ਖਤਮ ਕੀਤਾ ਗਿਆ, ਹਰ ਇੱਕ ਪਰਿਵਾਰ 'ਚੋਂ ਚਿੱਟੇ ਦੇ, ਕਿਉਂਕਿ ਅੱਜ ਡਿਪਰੈਸ਼ਨ ਦਾ ਦੌਰ ਹੈ, ਜਦੋਂ ਵੀ ਕੋਈ ਨੌਜਵਾਨ ਬੱਚਾ ਕਿਸੇ ਨਾ ਕਿਸੇ ਦੇ ਡਿਪਰੈਸ਼ਨ 'ਚ ਜਾਂਦਾ ਹੈ, ਉਹ ਨਸ਼ਾ ਲੱਭਦਾ ਹੈ, ਕਿਉਂਕਿ ਚਿੱਟਾ ਸ਼ਰੇਆਮ ਮਿਲ ਰਿਹਾ ਤੇ ਚਿੱਟੇ ਵੱਲ ਜਾਏਗਾ ਹੀ। ਇਹ ਕਰਕੇ ਬੇਨਤੀ ਹੈ ਕਿ ਚਿੱਟੇ 'ਤੇ ਕਾਬੂ ਪਾਉਣਾ ਬਹੁਤ ਜ਼ਰੂਰੀ ਹੈ ਜੇਕਰ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਹੈ ਤਾਂ।
ਤੇ ਜੇ ਹੁਣ ਵੀ ਪ੍ਰਸ਼ਾਸਨ ਜੇ ਮੰਨ ਲਓ ਤੁਹਾਡੀ ਜਗ੍ਹਾ ਖਾਲੀ ਨਹੀਂ ਕਰਦਾ, ਧਰਮਸ਼ਾਲਾ ਦੀ ਜਗ੍ਹਾ ਜੇ ਖਾਲੀ ਨਹੀਂ ਕਰਦਾ, ਕੀ ਤੁਹਾਡੇ ਵੱਲੋਂ ਫਿਰ ਹਾਈ ਕੋਰਟ ਦਾ ਰੁਖ ਕੀਤਾ ਜਾਏਗਾ ਜਾਂ ਬੰਦੇ ਇਕੱਠੇ ਕਰਕੇ ਸਿੱਧਾ ਥਾਣੇ ਦਾ ਘਿਰਾਵ ਕੀਤਾ ਜਾਏਗਾ ਹੁਣ?
ਕਿਉਂਕਿ ਸਾਡੇ ਪਿੰਡ ਵਿੱਚ ਬਹੁਤ ਗਿਣਤੀ ਜੋ ਹੈ ਉਹ ਗੈਰ ਕਾਨੂੰਨੀ ਧੰਦਾ ਕਰਨ ਵਾਲਿਆਂ ਦੀ ਹੈ, ਜਿਸ ਕਰਕੇ ਉਹ ਲੋਕ ਸਿੱਧੇ ਤੌਰ 'ਤੇ ਦਾਸ ਦਾ ਸਾਥ ਨਹੀਂ ਦੇ ਰਹੇ। ਅੱਜ ਤੱਕ ਜਿੰਨੇ ਵੀ ਹਾਈ ਕੋਰਟ ਤੱਕ ਗਏ ਆ, ਜਿੰਨੇ ਵੀ ਪੈਸੇ ਆਪਣੇ ਕੋਲੋਂ ਖਰਚੇ ਆ, ਉਹ ਇਹ ਆ ਇਹ ਤਾਂ ਕਰਕੇ ਖਰਚੇ ਆ ਕਿ ਸਾਡੇ ਪੁਰਖਿਆਂ ਦੀਆਂ ਯਾਦਾਂ ਧਰਮਸ਼ਾਲਾ ਨਾਲ ਜੁੜੀਆਂ ਹੋਈਆਂ ਆ। ਸਾਡੇ ਪੁਰਖਿਆਂ ਨੇ ਉੱਥੇ ਆਪਣੇ ਕੋਲੋਂ ਪੈਸੇ ਇਕੱਠੇ ਕਰਕੇ ਉਹ ਧਰਮਸ਼ਾਲਾ ਬਣਾਈ ਆ। ਜੇਕਰ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਨਾਲ ਵੀ ਧਰਮਸ਼ਾਲਾ ਖਾਲੀ ਸ਼ਾਲਾ ਖਾਲੀ ਨਹੀਂ ਹੁੰਦੀ, ਫਿਰ ਦਾਸ ਨੂੰ ਚਾਹੇ ਸੁਪਰੀਮ ਕੋਰਟ ਤੱਕ ਜਾਣਾ ਪਏਗਾ ਤਾਂ ਸੁਪਰੀਮ ਕੋਰਟ ਤੱਕ ਵੀ ਜਾਵਾਂਗੇ।
ਸੋ ਇਹ ਸੀਗੇ ਫਿਲੌਰ ਦੇ ਰਾਮ ਜੀ, ਜਿਨ੍ਹਾਂ ਦਾ ਕਹਿਣਾ ਇਹ ਹੈ ਕਿ ਪ੍ਰਸ਼ਾਸਨ ਜੇ ਜਗ੍ਹਾ ਖਾਲੀ ਨਹੀਂ ਕਰਦਾ ਸਾਡੀ ਤੇ ਜੇ ਮੈਨੂੰ ਸੁਪਰੀਮ ਕੋਰਟ ਵੀ ਜਾਣਾ ਪਏ ਤੇ ਉਹ ਵੀ ਜਾਵਾਂਗੇ। ਪਰ ਉੱਥੇ ਨਾਲ ਇੱਕ ਹੋਰ ਵੀ ਜਿਹੜੀ ਗੱਲ ਬੜੀ ਸੋਚਣ ਵਾਲੀ ਹੈ ਕਿ ਕੋਈ ਵੀ ਵਿਅਕਤੀ ਜੇ ਕੋਈ ਕੰਮ ਕਰਦਾ, ਚਾਹੇ ਇੱਕ ਨੰਬਰ ਦਾ ਚਾਹੇ ਦੋ ਨੰਬਰ ਦਾ, ਆਪਣੇ ਪਰਿਵਾਰ ਦੇ ਲਈ ਕਰਦਾ, ਆਪਣੇ ਬੱਚਿਆਂ ਦੇ ਲਈ ਕਰਦਾ। ਤੇ ਜਦੋਂ ਤੁਸੀਂ ਕਿਸੇ ਨਸ਼ੇ ਤਸਕਰ ਤੋਂ ਜਾਂ ਜਿਸਮ ਫਰੋਸ਼ੀ ਦੇ ਜਦੋਂ ਪੁਲਿਸ ਪ੍ਰਸ਼ਾਸਨ ਪੈਸੇ ਖਾਣ ਲੱਗ ਜਾਂਦਾ, ਤੁਸੀਂ ਇਹ ਸੋਚੋ ਕਿ ਲੋਕੀ ਤੁਹਾਡੇ ਬੱਚਿਆਂ ਨੂੰ ਤੇ ਨਾਲ ਤੁਹਾਨੂੰ ਕਿੰਨੀਆਂ ਕੁ ਜ਼ਿਆਦਾ ਬਦਦੁਆਵਾਂ ਦਿੰਦੇ ਹੋਣਗੇ। ਕਿਉਂ ਆਪਣੇ ਬੱਚਿਆਂ ਨੂੰ ਆਪਣੇ ਦੀ ਆਪਣੀ ਅੱਖਾਂ ਦੇ ਸਾਹਮਣੇ ਜਿਹੜਾ ਤੜਫ ਕੇ ਜਿਹੜਾ ਮਰਦੇ ਹੋਏ ਦੇਖਣਾ, ਇਸ ਤੋਂ ਚੰਗਾ ਤੁਸੀਂ ਆਹ ਵਾਲੇ ਸਾਰੇ ਕੰਮ ਛੱਡ ਕੇ ਕਿਉਂ ਲੋਕਾਂ ਦੀ ਭਲਾਈ ਲਈ ਜਿਹੜਾ ਪ੍ਰਸ਼ਾਸਨ ਨਹੀਂ ਤੁਰਦਾ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਇਸੇ ਤਰ੍ਹਾਂ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਜਿਹੜਾ ਆ ਸੁੱਤਾ ਰਹਿੰਦਾ ਹੈ, ਹਾਈ ਕੋਰਟ ਦੇ ਫਰਮਾਨਾਂ ਦੀਆਂ ਧੱਜੀਆਂ ਉਡਾਉਂਦਾ ਹੈ ਜਾਂ ਵਾਕਈ ਜਿਹੜੀ ਇਹਨਾਂ ਦੀ ਧਰਮਸ਼ਾਲਾ ਹੈ ਉਹ ਖਾਲੀ ਕਰਦਾ। ਹਾਲਾਂਕਿ ਅਸੀਂ ਅਸੀਂ ਕਿਸੇ ਚੀਜ਼ ਦੀ ਹਜੇ ਪੁਸ਼ਟੀ ਨਹੀਂ ਕਰਦੇ, ਕਿਉਂਕਿ ਜਿਹੜਾ ਪ੍ਰਸ਼ਾਸਨ ਦੇ ਨਾਲ ਜਿਹੜੀ ਸਾਡੀ ਗੱਲਬਾਤ ਨਹੀਂ ਹੋ ਪਾ ਰਹੀ। ਪਰ ਜੇ ਹਾਈ ਕੋਰਟ ਨੇ ਕੋਈ ਡਿਸੀਜਨ ਦਿੱਤਾ ਹੈ ਤੇ ਬੜਾ ਸੋਚ ਕੇ ਹੀ ਦਿੱਤਾ ਹੋਏਗਾ, ਕਿਉਂਕਿ ਹਾਈ ਕੋਰਟ ਜਿਹੜੀ ਹੈ ਮੀਡੀਆ ਤੋਂ ਵੀ ਉੱਪਰ ਹੈ ਤੇ ਪ੍ਰਸ਼ਾਸਨ ਤੋਂ ਵੀ ਉੱਪਰ ਹੈ। ਫਿਰ ਕਿਉਂ ਜਿਹੜੀ ਹੈ ਹਾਈ ਕੋਰਟ ਜਿਹੜੀ ਧੱਜੀਆਂ ਇਸੇ ਤਰ੍ਹਾਂ ਜਿਹੜੀਆਂ ਉਡਾਈ ਜਾ ਰਹੀਆਂ। ਇਸ ਖਬਰ ਦੀ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਫਿਲਹਾਲ ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਜਾਨੂ ਦੇ ਨਾਲ ਮੈਂ ਰਿਪੋਰਟਰ Gurdeep Singh, ਯੁਵਾ ਸਵੇਰਾ ਟੀਵੀ, ਜਲੰਧਰ।